ਕਿਉਂ ਪੈ ਗਿਆ ਨਾ ਭੁਲੇਖਾ ਵੀ ਬਾਹਰਲੇ ਦੇਸ਼ ਦੇ ਵਿੱਚ ਖੜੇ ਆ? ਪਰ ਸੱਜਣੋ, ਆਪਾਂ ਖੜੇ ਆ ਆਪਣੇ ਸ਼ਹਿਰ ਦੇ ਵਿੱਚ, ਮੌੜ ਮੰਡੀ ਦੇ ਵਿੱਚ। ਕਿੰਨਾ ਕੋਲੇ? ਰਾਇਲ furniture ਐਂਡ ਇਲੈਕਟ੍ਰੋਨਿਕ ਵਾਲਿਆਂ ਦੇ। ਵਿਆਹ ਦਾ ਸੀਜ਼ਨ ਚੱਲੀ ਜਾਂਦਾ ਨਾ, ਆਪਾਂ ਨੂੰ ਚਾਹੀਦੇ ਹੁੰਦੇ ਆ ਬਈ ਗੱਦੇ ਹਨਾ, ਸੋਫੇ, ਬੈੱਡ, ਅਲਮਾਰੀਆਂ, ਸਾਰਾ ਕੁਝ ਚਾਹੀਦਾ ਹੁੰਦਾ ਨਾ ਵਿਆਹ ਦੇ ਵਾਸਤੇ। ਸਾਰੀਆਂ ਚੀਜ਼ਾਂ ਮਿਲਣਗੀਆਂ, A to Z ਚੀਜ਼ਾਂ ਮਿਲਣਗੀਆਂ। ਚੀਜ਼ ਵੀ ਜੈਨੂਅਨ ਹੋਊਗੀ ਤੇ ਰੇਟ ਵੀ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਹਨਾ। ਆਜੋ, ਮੈਂ ਸਾਰੀ ਗੱਲਬਾਤ ਕਰਾਂਗੇ ਬਾਈ। ਸਭ ਤੋਂ ਪਹਿਲਾਂ ਤੁਹਾਨੂੰ ਆਹ ਕੰਬੋ ਦਿਖਾਉਣੇ ਆ। ਆਹ ਕੰਬੋ ਲਾਇਆ ਪਿਆ ਬਾਈਆਂ ਦਾ, ਆਹ ਦੇਖ ਲਓ, ਆਹ ਸੋਫੇ ਲਾਏ ਪਏ ਆ, ਆਹ ਬੈੱਡ ਲਾਇਆ ਪਿਆ, ਨਾਲ ਇਹਦੇ ਗੱਦੇ ਆ, ਅਲਮਾਰੀ ਲਾਈ ਪਈ ਆ ਹਨਾ, ਤੇ ਉਧਰਲੇ ਪਾਸੇ ਪਿਆ ਬਾਈ ਟੇਬਲ ਹਨਾ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਸੱਜਣੋ, ਇਹ ਹੈਗੀਆਂ ਤੁਹਾਨੂੰ ਮਿਲ ਜਾਣਗੀਆਂ ਸਾਰੀਆਂ ਇਹ 35,000 ਰੁਪਏ ਦੇ ਵਿੱਚ, ਇਹ ਜਿਹੜਾ ਕੰਬੋ ਲਾਇਆ ਹੋਇਆ ਬਾਈ ਹੋਰਾਂ ਨੇ। ਤੇ ਜਿਹੜੀਆਂ ਆਹ ਕੁਰਸੀਆਂ ਨੇ, ਆਹ ਕੁਰਸੀਆਂ ਪਈਆਂ ਨੇ ਚਾਰ ਤੇ ਆਹ ਪਿਆ ਇੱਕ ਟੇਬਲ, ਇਹ ਤੁਹਾਨੂੰ ਮਿਲੂਗਾ ਬਿਲਕੁਲ ਫ੍ਰੀ ਇਹਦੇ ਨਾਲ, ਠੀਕ ਹੈ। ਤੇ ਇੱਕ ਗੱਲ ਹੋਰ ਸੁਣ ਲਓ, ਜਿੰਨੇ ਵੀ ਆਪਣੇ ਮੌੜ ਮੰਡੀ ਦੇ ਆਸੇ-ਪਾਸੇ ਪਿੰਡ ਨੇ, 30 ਕਿਲੋਮੀਟਰ ਦੇ ਘੇਰੇ ਦੇ ਵਿੱਚ ਆਉਂਦੇ ਨੇ, ਉਹਨਾਂ ਲਈ ਸਾਰੀ ਡਿਲੀਵਰੀ ਬਾਈ ਹੋਰਾਂ ਨੇ ਬਿਲਕੁਲ ਫ੍ਰੀ ਕਰਤੀ। ਇਹ ਸ਼ੋਰੂਮ ਤਾਂ ਨਵਾਂ ਹੈ, ਪਰ ਬਾਈ ਹੋਰਾਂ ਦਾ ਕੰਮ ਬਹੁਤ ਪੁਰਾਣਾ ਗਾ। ਆਜੋ, ਮੈਂ ਤੁਹਾਨੂੰ ਸ਼ੋਰੂਮ ਦਿਖਾਉਣਾ ਯਾਰ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ, ਬਹੁਤ ਵੱਡਾ ਸ਼ੋਰੂਮ ਆ। ਆਜੋ ਫਿਰ। ਲੈ ਵੀ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਬਾਈ, ਕੀ ਪਤਾ ਕਿਸੇ ਦਾ ਭਲਾ ਹੋ ਜੇ। ਆਜੋ, ਆਪਾਂ ਕਰਦੇ ਹਾਂ ਗੱਲਬਾਤ। ਕੀ ਹਾਲ ਚਾਲ ਨੇ ਬਾਈ ਜੀ?
ਵਧੀਆ ਬਾਈ ਜੀ, ਵਧੀਆ ਜੀ।
ਸਭ ਤੋਂ ਪਹਿਲਾਂ ਵਧਾਈਆਂ ਬਾਈ ਤੁਸੀਂ ਐਡਾ ਵੱਡਾ ਸ਼ੋਰੂਮ ਆਪਣੇ ਮੌੜ ਸ਼ਹਿਰ ਦੇ ਵਿੱਚ ਕੀਤਾ ਗਾ।
Thank you ਜੀ, thank you ਸਾਰਿਆਂ ਨੂੰ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬਾਈ ਜੀ ਆਜੋ, ਆਪਾਂ ਨਾ ਚੀਜ਼ਾਂ ਦਿਖਾਈਏ, ਆਪਣੇ ਕੋਲੇ ਕਿਹੜੀਆਂ-ਕਿਹੜੀਆਂ ਚੀਜ਼ਾਂ ਮਿਲਣਗੀਆਂ, ਕੀ ਰੇਟ ਰਹਿਣਗੇ ਤੇ ਸਾਰੀ ਗੱਲਬਾਤ ਕਰਦੇ ਆਂ ਬਾਈ।
ਜੀ ਜੀ ਜੀ, ਜ਼ਰੂਰ।
ਕਿੱਥੋਂ ਸ਼ੁਰੂ ਕਰ ਲਈਏ ਬਾਈ ਆਪਾਂ?
ਤੁਸੀਂ electronics ਤੋਂ ਆਓ ਜੀ।
ਇਧਰੋਂ ਇਲੈਕਟ੍ਰੋਨਿਕ ਤੋਂ ਸ਼ੁਰੂ ਕਰ ਲੈਣੇ ਹਨਾ ਬਾਈ?
ਹਾਂਜੀ
ਅੱਛਾ, ਆਹ ਬਾਈ ਆਪਣੇ ਕੋਲੇ ਮਸ਼ੀਨਾਂ ਆ ਗਈਆਂ ਹਨਾ?
ਜੀ।
ਕਿੰਨੇ ਕਿੰਨੇ ਕਿਲੋ ਦੀਆਂ ਹੁੰਦੀਆਂ ਬਾਈ ਇਹ?
ਆਪਣੇ ਕੋਲ ਜੀ ਸਾਰੇ ਤਰ੍ਹਾਂ ਦੀਆਂ ਮਸ਼ੀਨਾਂ ਨੇ ਜੀ, 7, 8, 10, 12, ਹਰੇਕ ਤਰ੍ਹਾਂ ਦੀ ਆਪਣੇ ਕੋਲ ਕੁਆਲਿਟੀ ਮਿਲੂਗੀ ਤੁਹਾਨੂੰ, ਹਰੇਕ ਤਰ੍ਹਾਂ ਦਾ ਬ੍ਰਾਂਡ ਮਿਲੂਗਾ, ਜਿਹੜਾ ਕਸਟਮਰ ਚਾਹੇ ਉਸ ਤਰ੍ਹਾਂ ਦਾ ਬ੍ਰਾਂਡ ਮਿਲੂਗਾ।
ਠੀਕ ਹੈ, ਠੀਕ ਹੈ। ਜਿਹੜੀਆਂ ਮਤਲਬ ਟੌਪ ਕੁਆਲਿਟੀ ਦੀਆਂ ਮਤਲਬ ਕੰਪਨੀਆਂ ਆ ਜਾਂਦੀਆਂ ਨੇ।
ਸਾਰੇ ਤਰ੍ਹਾਂ ਦੀ ਕੁਆਲਿਟੀ ਮਿਲੂਗੀ ਉਹਨੂੰ electronics ਦੇ ਵਿੱਚ।
ਠੀਕ ਹੈ,
ਹਰੇਕ ਤਰ੍ਹਾਂ ਦੇ ਆਪਣੇ ਦੇਖੋ ਜਾਂ ਫ੍ਰਿਜ ਪਏ ਨੇ, ਹਰੇਕ ਲੀਟਰ ਦੇ ਫ੍ਰਿਜ ਪਏ ਨੇ ਆਪਣੇ ਕੋਲੇ ਵਧੀਆ ਵਧੀਆ, ਸਾਰੇ ਤਰ੍ਹਾਂ ਦੇ LG, Whirlpool, Voltas, ਹਰੇਕ ਤਰ੍ਹਾਂ ਦੇ ਆਪਣੇ ਕੋਲੇ ਫ੍ਰਿਜ ਮਿਲਣਗੇ ਤੁਹਾਨੂੰ ਜੀ।
ਠੀਕ ਹੈ ਬਾਈ। ਠੀਕ ਹੈ ਜੀ। ਇਲੈਕਟ੍ਰੋਨਿਕ ਦੇ ਵਿੱਚ ਬਾਈ ਹੋਰ ਕਿਹੜੀਆਂ ਕਿਹੜੀਆਂ, ਜਿਵੇਂ ਆ ਇੱਧਰ ਕੂਲਰ ਆ ਗਏ ਹਨਾ?
ਆਪਣੇ ਕੋਲੇ ਕੂਲਰ ਆ ਗਏ, ਕੂਲਰ ਨੇ ਸਾਰੇ, ਮਾਈਕ੍ਰੋਵੇਵ ਪਿਆ ਤੇ LED ਪਈਆਂ ਨੇ।
ਠੀਕ ਹੈ।
ਮੇਨ ਗੱਲ ਹੈ LED, ਆਪਣੇ ਕੋਲ ਹਰੇਕ ਤਰ੍ਹਾਂ ਦੀ LED ਪਈਆਂ ਨੇ ਬਾਈ ਜੀ।
ਐਲਈਡੀਆਂ ਪਈਆਂ ਬਾਈ ਇੱਧਰ। ਠੀਕ ਹੈ, ਕੋਈ ਮਰਜ਼ੀ ਇੰਚੀ ਲੈ ਲਓ।
ਕੋਈ ਮਰਜ਼ੀ ਇੰਚ ਲੈ ਲਓ ਜੀ।
ਯਾਨੀ ਕਿ ਇਹ ਗੱਲ ਆ ਬਾਈ, ਜੇ ਕਿਸੇ ਸੱਜਣ ਮਿੱਤਰ ਨੇ ਵਿਆਹ ਦਾ ਸਮਾਨ ਲੈਣਾਗਾ, ਤੁਹਾਨੂੰ ਹੋਰ ਦੁਕਾਨ ਤੇ ਜਾਣ ਦੀ ਲੋੜ ਹੀ ਨਹੀਂ ਹੈਗੀ ਯਾਰ, ਵੀ ਜਿਹੜੀ ਚੀਜ਼ ਖਰੀਦਣੀ ਆ ਤੁਹਾਨੂੰ ਇੱਥੋਂ ਹੀ ਮਿਲ ਜੂਗੀ, ਉਹ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ ਹਨਾ ਬਾਈ। ਨਿੱਕੀ ਤੋਂ ਨਿੱਕੀ ਇਲੈਕਟ੍ਰੋਨਿਕ ਵਾਲੀ ਚੀਜ਼ ਆ, ਵੱਡੀ ਤੋਂ ਵੱਡੀ। ਤੁਹਾਨੂੰ ਆਜੋ, ਤੁਹਾਨੂੰ ਹੋਰ ਦਿਖਾਉਣੇ ਆ ਬਾਈ, ਆਪਾਂ ਸੈਰ ਕਰਾਉਣੇ ਆ। ਬਹੁਤ ਵੱਡਾ ਅੱਗੇ ਜਾ ਕੇ ਨਾ ਇਹ ਸ਼ੋਰੂਮ ਬਾਈ ਹੋਰਾਂ ਨੇ ਖੋਲਿਆ ਹੋਇਆ। ਆਜੋ ਬਾਈ, ਇੱਧਰ ਦਿਖਾਉਣੇ ਆ। ਇੱਧਰੋਂ ਬਾਈ ਅਲਮਾਰੀਆਂ ਸ਼ੁਰੂ ਹੋ ਜਾਂਦੀਆਂ। ਆ ਤੁਸੀਂ ਪਹਿਲਾਂ ਕੂਲਰ ਚੈੱਕ ਕਰ ਲਓ ਹਨਾ, ਆਹ ਕੂਲਰਾਂ ਦੇ ਡਿਜ਼ਾਈਨ ਚੈੱਕ ਕਰ ਲਓ।
ਡਿਜ਼ਾਈਨ ਦਿਖਾ ਦੇ ਬਾਈ ਰਵੀ ਹਨਾ ਕੂਲਰਾਂ ਦੇ, ਕਿੰਨੇ ਘੈਂਟ ਬਾਈ ਹੋਰਾਂ ਨੇ ਇੱਥੇ ਡਿਜ਼ਾਈਨ ਆ ਜਿਹੜੇ ਇਹਨਾਂ ਨੇ ਲਾਏ ਹੋਏ ਆ। ਤੇ ਆਹ ਬਾਈ ਸਾਰਾ ਅਲਮਾਰੀਆਂ ਲੱਗੀਆਂ ਹੋਈਆਂ ਇੱਧਰ ਹਨਾ? ਆਹ ਠੀਕ ਹੈ।
ਜੀ, ਅਲਮਾਰੀਆਂ ਲੱਗੀਆਂ ਹੋਈਆਂ ਨੇ। ਆਹ ਸਾਡੇ ਡਾਈਨਿੰਗ ਟੇਬਲ ਨੇ ਜੀ। ਆਹ ਸਾਡੇ ਕਰੋਕਰੀ ਅਲਮਾਰੀਆਂ ਨੇ। ਮੇਨ ਗੱਲ ਹੈ ਇਹ ਕਿਸੇ ਕੋਲੇ ਵੀ ਨਹੀਂ ਹੁੰਦੀਆਂ ਕਰੋਕਰੀ ਅਲਮਾਰੀਆਂ।
ਅੱਛਾ, ਕਰੋਕਰੀ ਵਗੈਰਾ। ਠੀਕ ਹੈ।
ਅਸੀਂ ਲੈ ਕੇ ਆਏ ਹਾਂ ਮੌੜ ਮੰਡੀ ਦੇ ਵਿੱਚ ਕਰੋਕਰੀ ਅਲਮੀਰਾ।
ਠੀਕ ਹੈ।
ਜੀ ਦੇਖੋ, ਕਿੰਨੀ ਫਾਈਨ ਕੁਆਲਿਟੀ ਦੇ ਵਿੱਚ ਬਣੀਆਂ ਹੋਈਆਂ ਨੇ ਕਰੋਕਰੀ ਅਲਮੀਰਾ, ਕਿੰਨੀ ਵਧੀਆ ਐਕਸੈਸਰੀ ਲੱਗੀ ਹੋਈ ਹੈ ਇਹਨਾਂ ਦੇ ਕਰੋਕਰੀ ਅਲਮੀਰਾ ਤੇ।
ਆਹ ਦੇਖੋ ਸੱਜਣੋ, ਠੀਕ ਹੈ ਬਾਈ, ਇਹਦੇ ਵਿੱਚ ਸੱਜਣੋ ਤੁਸੀਂ ਕੁਛ ਮਰਜ਼ੀ ਜਿਹੜਾ ਵੀ ਉਹ ਰੱਖ ਸਕਦੇ ਹੋ, ਕਰੋਕਰੀ ਵਗੈਰਾ ਹਨਾ, ਜੋ ਵੀ ਹੈਗਾ ਬਾਈ।
ਜੀ ਜੀ ਜੀ,
ਆਹ ਦੇਖੋ, ਇਹ ਚੀਜ਼ਾਂ ਤੁਹਾਨੂੰ ਬਹੁਤ ਘੱਟ ਮਿਲਦੀਆਂ ਨੇ ਹਨਾ, ਜਿਵੇਂ ਆਪਾਂ ਚੀਜ਼ਾਂ ਇਹ ਦੇਣੀਆਂ ਹੁੰਦੀਆਂ ਨੇ।
ਆਹ ਫੁੱਲੀ ਕਰੋਕਰੀ ਅਲਮੀਰਾ ਆ ਗਈ।
ਆਹ ਲਓ,
ਇਹਦੇ ਵਿੱਚ ਤੁਹਾਨੂੰ ਹਰੇਕ ਤਰ੍ਹਾਂ ਦੇ ਤੁਸੀਂ ਕੁਝ ਗਲਾਸ ਪਲੇਟਸ ਵਗੈਰਾ ਹਰੇਕ ਤਰ੍ਹਾਂ ਦੀ ਆਈਟਮ ਰੱਖ ਸਕਦੇ ਹੋ ਤੁਸੀਂ।
ਕੁਛ ਮਰਜ਼ੀ ਰੱਖ ਸਕਦੇ ਹੋ ਹਨਾ। ਬਾਕੀ ਬਾਈ ਨੇ ਤਾਂ ਕਰੋਕਰੀ ਕਿਹਾ ਤੁਸੀਂ ਯਾਰ, ਜੇ ਤੁਸੀਂ ਕੱਪੜੇ ਕੁੱਪੜੇ ਰੱਖਣੇ ਉਹ ਵੀ ਰੱਖ ਲਿਓ, ਛੋਟੀ ਕਿਸੇ ਨੂੰ ਚਾਹੀਦੀ ਹੁੰਦੀ ਹੈ ਹਨਾ, ਉਹ ਵੀ ਚੀਜ਼ ਹੈਗੀ ਆ। ਆ ਜਾਓ, ਤੁਹਾਨੂੰ ਦਿਖਾਉਣੇ ਅੱਗੇ। ਆਹ ਡਾਈਨਿੰਗ ਟੇਬਲ ਆ ਗਏ ਬਾਈ ਹਨਾ, ਡਿਜ਼ਾਈਨ ਦੇਖ ਲਓ ਬਾਈ ਡਾਈਨਿੰਗ ਟੇਬਲ ਦੇ, ਤੇ 2, 4 ਤੇ 6 ਕੁਰਸੀਆਂ ਨੇ ਬਾਈ ਡਾਈਨਿੰਗ ਟੇਬਲ ਦੇ ਨਾਲ।
ਡਾਈਨਿੰਗ ਟੇਬਲ ਆ ਗਈ ਆਪਣੇ ਕੋਲ।
ਠੀਕ ਹੈ, ਡਿਜ਼ਾਈਨ ਚੈੱਕ ਕਰੋ ਪਹਿਲਾਂ ਤੁਸੀਂ, ਆਹ ਦੇਖੋ। ਤੇ ਇਹਦੇ ਉੱਤੇ ਬਾਈ
ਜੇ ਕਿਸੇ ਕਸਟਮਰ ਨੇ ਜੀ ਡਿਜ਼ਾਈਨਿੰਗ ਵਾਲਾ ਲੈਣਾ ਹੋਵੇ, ਉਹ ਵੀ ਅਵੇਲੇਬਲ ਹੋ ਜਾਊ ਆਪਣੇ ਕੋਲੇ।
ਠੀਕ ਹੈ।
ਜੇ ਕਿਸੇ ਨੇ ਸਿੰਪਲ ਲੈਣਾ ਹੋਵੇ, ਉਹ ਵੀ ਆਪਣੇ ਕੋਲੇ ਪਈ ਹੈ ਜੀ।
ਠੀਕ ਹੈ। ਆ ਸਿੰਪਲ ਜੇ ਕਿਸੇ ਨੇ ਨਾਰਮਲ ਲੈਣੇ ਹਨਾ ਬਾਈ।
ਜੀ, ਨਾਰਮਲ ਲੈਣਾ
ਠੀਕ ਹੈ, ਆਹ ਦੇਖ ਲਓ ਬਾਈ, ਆ ਜਾਓ। ਆਹ ਡਾਈਨਿੰਗ ਟੇਬਲ ਆ ਗਿਆ ਬਾਈ, ਆਹ ਅਲਮਾਰੀਆਂ ਚੈੱਕ ਕਰ ਲਓ ਹਨਾ ਬਾਈ, ਇਧਰਲੇ ਪਾਸੇ ਦੇਖ ਲਓ ਤੁਸੀਂ।
ਜੀ। ਇਹ ਅਲਮੀਰਾ ਦੇਖੋ ਜੀ ਤੁਸੀਂ, ਇਹ ਆਪਣਾ ਸਭ ਤੋਂ ਵੱਡਾ 7.5 ਫੁੱਟ ਉੱਚਾ ਟੀਵੀ ਪੈਨਲ ਹੈ ਜੀ।
ਇਹ ਮਤਲਬ ਲਿਆ ਕੇ ਆਪਾਂ ਬਸ ਘਰੇ ਰੱਖ ਦਈਏ।
ਬਸ ਘਰੇ ਰੱਖਣਾ ਜੀ।
ਹਾਂ ਠੀਕ ਹੈ ਜੀ,
ਇਹ ਥੱਲੇ ਪੈਰ ਲੱਗੇ ਹੋਏ ਨੇ, ਇਹਨੂੰ ਆਪਾਂ ਰਿਸਕਾ ਵੀ ਸਕਦੇ ਹਾਂ ਜੀ, ਥੋੜਾ ਹੈਵੀ ਹੈ ਜੀ।
ਇੱਧਰ ਉੱਧਰ ਕਰ ਸਕਦੇ ਹਾਂ।
ਹਾਂਜੀ, ਇਹਨੂੰ ਆਪਾਂ ਇੱਧਰ ਉੱਧਰ ਕਰ ਸਕਦੇ ਜੀ।
ਠੀਕ ਹੈ, ਠੀਕ ਹੈ ਬਈ।
ਹਾਂਜੀ,
ਆਹ ਚੀਜ਼ਾਂ ਆਪਣੇ ਮੌੜ ਮੰਡੀ ਦੇ ਵਿੱਚ ਵੈਸੇ ਬਹੁਤ ਘੱਟ ਮਿਲਦੀਆਂ ਹਨਾ।
ਬਹੁਤ ਘੱਟ ਮਿਲਦੀਆਂ ਨੇ, ਬਹੁਤ
ਦੇਖੋ ਜੀ, ਆਹ ਬਾਈ ਜੀ, ਆਹ ਦੇਖੋ ਨਾ, ਨਵੀਂ ਨਵੀਂ ਡਿਜ਼ਾਈਨਿੰਗ ਇਹਦੇ ਵਿੱਚ ਆਪਣੇ ਜਿਹੜੇ ਬੈੱਡ ਹੈਗੇ ਆ। ਤੇ ਇਹ ਬਾਈ ਇਹਨਾਂ ਦੇ ਜਿਹੜੇ ਕੁਆਲਿਟੀ ਆ ਹਨਾ, ਕੀ ਰਹਿੰਦੀ ਆ ਬਾਈ ਮੇਨ ਗੱਲ?
ਕੁਆਲਿਟੀ। ਮੇਨ ਗੱਲ ਕੁਆਲਿਟੀ ਹੈ ਜੀ, ਇਸ ਤੇ ਸਭ ਤੋਂ ਟੌਪ ਦੀ ਕੁਆਲਿਟੀ ਲਵਾ ਰੱਖੀ ਹੈ ਜੀ ਆਪਾਂ ਨੇ।
ਠੀਕ ਹੈ, ਠੀਕ ਹੈ ਬਾਈ,
ਹਾਂਜੀ, ਇਹ ਬੈੱਡ 19 mm ਦਾ ਬੈੱਡ ਪਲਾਈ ਹੈ ਲੱਗੀ ਹੋਈ ਹੈ ਸਾਰੀ ਇਹ ਤੇ।
ਠੀਕ ਹੈ ਬਾਈ।
ਹਾਂਜੀ,
ਜਿਵੇਂ ਬਾਈ ਇੱਕ ਕਹਿੰਦੇ ਵੀ ਥੱਲੇ ਸਪੋਰਟਾਂ ਸਪੂਟਾਂ ਲੱਗੀਆਂ ਹੁੰਦੀਆਂ ਬਾਈ, ਉਹ ਚੀਜ਼ਾਂ।
ਕੋਈ ਸਪੋਰਟ ਨਹੀਂ ਲਾਉਂਦੇ ਜੀ ਆਪਾਂ, ਜਿਵੇਂ ਮਰਜ਼ੀ ਚੜੀ ਚੱਲੋ।
ਅੱਛਾ, ਕੋਈ ਮਰਜ਼ੀ ਕਿਵੇਂ ਮਰਜ਼ੀ ਕਰੀ ਸਕਦਾ।
ਦੇਖੋ ਜੀ, ਚੜ੍ਹ ਕੇ ਦੇਖੋ ਜੀ, ਪੂਰਾ ਚੜ੍ਹ ਕੇ ਦੇਖੋ, ਦੇਖੋ ਜੀ।
ਠੀਕ ਹੈ, ਹਾਂ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਹਨਾ ਬਾਈ।
ਜੀ
ਮੇਨ ਗੱਲ ਬਾਈ ਸੱਜਣੋ ਕੁਆਲਿਟੀ ਦੀ ਆ ਜਾਂਦੀ ਹੈ ਹਨਾ ਬਾਈ।
ਜੀ,
ਤੇ ਮੇਨ ਗੱਲ ਬਾਈ ਕਹਿੰਦੇ ਵੀ ਅਸੀਂ ਕੁਆਲਿਟੀ ਜਿਹੜੀ ਪ੍ਰੋਵਾਈਡ ਕਰਦੇ ਹਾਂ ਹਨਾ ਬਾਈ। ਤੇ
ਆਪਣਾ ਕੁਆਲਿਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੁੰਦਾ ਜੀ।
ਠੀਕ ਹੈ, ਬਾਕੀ ਇਹਦੇ ਚ ਜਿਹੜੇ ਗੱਦੇ ਵਗੈਰਾ ਦੇ ਡਿਜ਼ਾਈਨ ਆ ਸੱਜਣੋ, ਤੁਸੀਂ ਆਪਦੇ ਹਿਸਾਬ ਨਾਲ ਇਹਨਾਂ ਨੂੰ ਚੇਂਜ ਕਰਵਾ ਸਕਦੇ ਹੋ ਬਾਈ ਹਨਾ। ਇੱਧਰ ਸੋਫੇ ਦਿਖਾ ਦਿਓ ਜੀ, ਆਹ ਦੇਖੋ ਸੋਫਿਆਂ ਦੇ ਇੱਧਰ ਡਿਜ਼ਾਈਨ ਵੀ ਲੱਗੇ ਹੋਏ ਆ। ਬਾਕੀ ਆਹ ਦੇਖ ਲਓ ਤੁਸੀਂ ਬੈੱਡ ਬਾਈ। ਤੇ ਇਹ ਬਾਈ ਜਿਹੜਾ ਹੈਗਾਗਾ, ਇਹਦੀ ਜਿਵੇਂ ਇਹਦੀ ਢੋ ਬਹੁਤ ਉੱਚੀ ਆ ਬਾਈ ਹਨਾ।
ਇਹਦੀ 6 ਫੁੱਟ ਉੱਚੀ ਢੂਈ ਹੈ ਜੀ।
ਠੀਕ ਹੈ, ਆਹ ਦੇਖ ਲਓ ਬਾਈ, ਆਹ ਡਿਜ਼ਾਈਨ ਕਿੰਨੇ ਸੋਹਣੇ ਡਿਜ਼ਾਈਨ ਆ ਜਿਹੜੇ ਬਾਈ ਹੋਰਾਂ ਕੋਲ ਇੱਥੇ ਜਿਹੜੇ ਹੈਗੇ ਆ ਤਿਆਰ ਕੀਤੇ ਪਏ ਹਨਾ।
ਹਾਂਜੀ,
ਬਾਕੀ ਤੁਸੀਂ ਕੋਈ ਤੁਹਾਡੇ ਕੋਈ ਮਨ ਦੇ ਵਿੱਚ ਡਿਜ਼ਾਈਨ ਹੋਵੇ ਉਹ ਵੀ ਕਰਵਾ ਸਕਦੇ ਹੋ।
ਕੋਈ ਕਿਸੇ ਵੀ ਗੱਲ ਦਾ ਕੋਈ ਵੀ ਸਾਨੂੰ ਡਿਜ਼ਾਈਨ ਦਿਖਾਓ, ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਵਾ ਕੇ ਇਹਦੇ ਨਾਲ ਇੱਕ ਦਿਨ ਚ ਦੇ ਸਕਦੇ ਹਾਂ, ਇੱਕ ਦਿਨ ਚ ਦੇ ਸਕਦੇ।
ਠੀਕ ਹੈ, ਇੱਕ ਦਿਨ ਦੇ ਵਿੱਚ ਬਾਈ ਦੇ ਸਕਦੇ ਹੋ। ਠੀਕ ਹੈ, ਲੈ ਵੀ ਸੱਜਣੋ ਇਹ ਬੈੱਡ ਆ, ਲੈ ਰਵੀ ਬਾਈ ਇਧਰ ਦਿਖਾ ਦੇ ਹਨਾ ਕਿਰਾ ਵੀ ਆਹ ਡਿਜ਼ਾਈਨਿੰਗ ਬਾਈ ਹੋਰਾਂ ਕੋਲ ਇੱਥੇ ਅਵੇਲੇਬਲ ਹੈ। ਤੇ ਕੁਰਸੀਆਂ ਵੀ ਮਿਲ ਜਾਣਗੀਆਂ ਬਾਈ ਹਨਾ ਜਿਹੜੀਆਂ।
ਆਫਿਸ ਚੇਅਰਸ ਆਪਣੇ ਕੋਲ ਹਰੇਕ ਟਾਈਪ ਦੇ ਆਫਿਸ ਚੇਅਰਸ ਹੈ ਜੀ, ਨੈਟ ਵਾਲੀਆਂ ਪਈਆਂ ਨੇ ਜੀ, ਰਿਵੋਲਵਿੰਗ ਚੇਅਰ ਪਈਆਂ ਨੇ, ਫਿਕਸ ਚੇਅਰ ਪਈਆਂ ਨੇ।
ਠੀਕ ਹੈ ਜੀ, ਆਹ ਦੇਖ ਲਓ ਬਾਈ। ਅੱਗੇ ਆ ਜਾਓ, ਤੁਹਾਨੂੰ ਦਿਖਾਉਣਾ ਸ਼ੋਰੂਮ ਦਿਖਾਉਣਾ ਯਾਰ। ਪਹਿਲਾਂ ਤਾਂ ਤੁਸੀਂ ਆਖੋਗੇ ਵੀ ਯਾਰ ਕੋਈ ਛੋਟਾ ਮੋਟੀ ਗੱਲਬਾਤ ਹੋਣੀ ਆ। ਆ ਜਾਓ, ਆਹ ਦੇਖੋ ਤੁਸੀਂ, ਆ ਦਿਖਾ ਦੇ ਬਈ ਰਵੀ। ਇੱਥੇ ਬਈ ਜਿਹੜੀ ਮੇਨ ਚੀਜ਼ ਲੱਗੀ ਹੋਈ ਆ ਸੱਜਣੋ, ਉਹ ਹੈਗੀ ਆ ਬਈ ਸੋਫੇ। ਸੋਫਿਆਂ ਦੇ ਵਿੱਚ ਤੁਸੀਂ ਵੈਰਾਈਟੀ ਦੇਖ ਲਓ, ਡਿਜ਼ਾਈਨ ਦੇਖ ਲਓ, ਕੁਆਲਿਟੀ ਦੇਖ ਲਓ ਹਨਾ। ਉਹ ਦੂਰ ਤੱਕ ਬਈ ਰਵੀ ਦਿਖਾ ਦੇ ਇੱਕ ਵਾਰੀ ਹਨਾ, ਇੱਥੋਂ ਦੀ ਐਂ ਜਾ ਕੇ ਹਰ ਇੱਕ ਜਿਹੜਾ ਕਲਰ ਹੈ ਹਨਾ, ਉਹ ਤੁਹਾਨੂੰ ਮਿਲ ਜੂਗਾ। ਜੇ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਇਸ ਤਰੀਕੇ ਦਾ ਕਲਰ ਚਾਹੀਦਾ ਤਾਂ ਤੁਹਾਨੂੰ ਉਸ ਤਰੀਕੇ ਦਾ ਮਿਲ ਜੂਗਾ ਹਨਾ ਬਈ।
ਜੀ।
ਇਹ ਬਈ ਕਿੰਨੇ ਕਿੰਨੇ ਸੀਟਡ ਆ ਇਹ ਸਾਰੇ?
ਆਪਣੇ ਕੋਲ ਜੀ 7 ਸੀਟਡ ਵੀ ਹੈ ਜੀ, ਆਪਣੇ ਕੋਲ 12 ਸੀਟਡ ਵੀ ਹੈ ਜੀ।
ਠੀਕ ਹੈ।
ਆਪਣੇ ਕੋਲ ਜੇ ਕਸਟਮਰ ਚਾਹੇ ਕਿ ਸਾਨੂੰ ਵੱਧ ਸੀਟਾਂ ਵਾਲਾ ਚਾਹੀਦਾ, ਅਸੀਂ ਉਹ ਵੀ ਬਣਵਾ ਦਾਂਗੇ ਜੀ।
ਠੀਕ ਹੈ ਹਾਂ, ਠੀਕ ਹੈ। ਇਹਦੇ ਬਾਈ ਫਿਰ ਰੇਟ ਉਸ ਤਰੀਕੇ ਨਾਲ ਵੇਰੀਐਂਟ ਕਰਨਗੇ, ਮਤਲਬ ਵੈਰੀ ਕਰਨਗੇ?
ਜੀ, ਇਹ ਸੀਟ ਦੇ ਹਿਸਾਬ ਨਾਲ ਰੇਟ ਵੇਰੀਐਂਟ ਕਰ ਰਹੇ ਹਾਂ
ਠੀਕ ਹੈ। ਅੱਗੇ ਵੀ ਹੈਗਾ ਬਾਈ ਹਨਾ, ਆਹ ਦੇਖ ਲਓ ਤੁਸੀਂ ਇੱਧਰ ਸਾਰੇ ਚ ਨਿਗਾਹ ਮਰਵਾ ਰਵੀ, ਇੱਧਰ ਦੇਖ, ਸਾਰੇ ਚ ਨਿਗਾਹ ਮਰਵਾ ਦੇ ਬਾਈ ਆਪਾਂ ਕਿੱਥੋਂ ਚੱਲੇ ਆ। ਤੇ ਇੱਧਰ ਤੁਸੀਂ ਚੀਜ਼ਾਂ ਦੇਖ ਲਓ ਹਨਾ। ਤੇ ਇੱਧਰ ਬਾਈ ਜਿਹੜੀਆਂ ਸਾਰੀਆਂ ਅਲਮਾਰੀਆਂ ਪਈਆਂ ਨੇ
ਆਪਣੇ ਕੋਲੇ ਜੀ। ਸਭ ਤੋਂ ਫਾਈਨ ਕੁਆਲਿਟੀ ਦੀ ਅਲਮੀਰਾ ਦਿਖਾਉਂਦੇ ਹਾਂ ਤੁਹਾਨੂੰ ਜੀ।
ਜੀ।
ਅਲਮੀਰਾ ਦੇਖੋ ਜੀ, ਜਿਹੜਾ ਆਪਾਂ ਕਹਿ ਦਿੰਦੇ ਨੇ ਪੰਜਾਬੀਆਂ 'ਚ ਕਾਰਾਂ ਦੇ ਪੇਂਟ ਹੋਇਆ ਹੁੰਦਾ ਜੀ, ਕੰਪਿਊਟਰ ਪੇਂਟਿੰਗ, ਉਹ ਇਹ ਤੇ ਹੋਈ ਹੋਈ ਹੈ ਜੀ।
ਜੀ, ਉਹ ਇਹਤੇ ਹੋਈ ਹੋਈ ਹੈ ਬਾਈ।
ਜੀ, ਸਾਰੀ ਲੇਜ਼ਰ ਕਟਿੰਗ ਥਰੂ ਇਹਦੇ ਕਟਿੰਗ ਹੋਈ ਹੈ ਸ਼ੀਟ ਦੀ।
ਠੀਕ ਹੈ। ਅੱਛਾ ਜੀ।
ਟਾਟਾ ਦੀ ਚਾਦਰ ਲੱਗੀ ਹੈ ਇਹ ਤੇ ਸਾਰੀ ਟਾਟਾ ਦੀ ਚਾਦਰ ਲੱਗੀ ਤੁਸੀਂ ਜੀ, ਪੂਰੀ ਟੌਪ ਕੁਆਲਿਟੀ ਆ ਗਈ।
ਸਾਰੀ ਬਾਈ, ਠੀਕ ਹੈ। ਪੂਰੀ ਟੌਪ ਕੁਆਲਿਟੀ ਆ ਗਈ ਬਾਈ ਇਹ ਤਾਂ। ਠੀਕ ਹੈ।
ਅਲਮੀਰਾ ਦੇਖੋ ਜੀ।
ਆਹ ਦੇਖੋ, ਆ ਵੀ ਇਹਦੇ ਨਾਲ ਹੀ ਆ ਬਾਈ।
ਜੀ, ਸਭ ਤੋਂ ਵੱਡੀ ਅਲਮਾਰੀ ਮੰਨੀ ਜਾਂਦੀ ਹੈ ਜੀ।
ਹਾਂ ਠੀਕ ਹੈ ਨਾ, ਬਿਲਕੁਲ। ਇੱਥੋਂ ਲੈ ਕੇ ਬਾਈ ਉਹ ਤੱਕ ਆਣਾ। ਕਿੰਨੇ ਫੁੱਟ ਦੀ ਹੋਊ ਬਾਈ ਇਹ?
ਜੀ, ਇਹ ਜੀ ਆਈਡੀਆ ਹੋਊਗੀ ਇਹ 6-7 ਫੁੱਟ ਦੇ ਘਰਾਂ 'ਚ ਜੀ।
6-7 ਫੁੱਟ ਦੇ ਘਰਾਂ ਚ ਹੋਣਾ। ਬਾਕੀ ਸੱਜਣੋ ਆਹ ਦੇਖ ਲਓ ਤੁਸੀਂ ਬਾਈ, ਇੱਧਰ ਡਿਜ਼ਾਈਨ ਦੇਖ ਲਓ, ਜਿਹੜਾ ਤੁਸੀਂ ਕਲਰ ਹਨਾ, ਕਈ ਵਾਰੀ ਕਿਸੇ ਨੂੰ ਕਲਰ ਪਸੰਦ ਹੁੰਦਾ, ਕੋਈ ਰੈੱਡ ਹੁੰਦਾ, ਕੋਈ ਕਿੱਦਾਂ ਦਾ ਹੁੰਦਾ ਗਾ, ਉਹ ਸਾਰੇ ਤਰੀਕਿਆਂ ਦੇ ਕਲਰ ਬਾਈ ਹੋ ਤੱਕ ਲੱਗੇ ਪਏ ਆ ਇਹ।
ਜੀ ਜੀ, ਇਹਦੇ 'ਚ ਹੀ ਬਰਾਊਨ ਕਲਰ ਵੀ ਹੈਗਾ ਆਪਣੇ ਕੋਲ। ਆਹ ਬਰਾਊਨ ਕਲਰ ਹੈ ਜੀ, ਜਮਾ ਸੇਮ ਅਲਮਾਰੀ ਬਰਾਊਨ ਕਲਰ 'ਚ ਪਈ ਹੈ।
ਇਹੀ ਚੀਜ਼ ਦੇ ਵਿੱਚ ਬਾਈ। ਠੀਕ ਹੈ। ਹਾਂ
ਇਹੀ ਅਲਮਾਰੀ ਅਲਮੀਰਾ ਆਪਣੇ ਕੋਲੇ ਪਿਸਤਾ ਕਲਰ 'ਚ ਪਈ ਹੈ, ਇਹਨੂੰ ਪਿਸਤਾ ਰੰਗ ਬੋਲਿਆ ਜਾਂਦਾ ਜੀ।
ਜੀ, ਠੀਕ ਹੈ ਬਾਈ।
ਹਾਂਜੀ,
ਉਹ ਦੇਖੋ ਜਿਹੜਾ ਬਾਈ ਤੁਹਾਡਾ ਸੱਜਣੋਂ ਮਨ ਕਰਦਾ ਉਹ ਚੀਜ਼ ਮਿਲ ਜੂਗੀ। ਬਾਕੀ
ਇਹ ਯੂਵੀ ਅਲਮੀਰਾ ਹੈ ਜੀ, ਇਹ ਆਪਣੀ ਯੂਵੀ ਅਲਮੀਰਾ ਬੋਲਿਆ ਜਾਂਦਾ ਇਹਨੂੰ ਜੀ।
ਜੀ,
ਦੇਖੋ ਜੀ,
ਕਿਆ ਬਾਤ ਆ ਬਾਈ, ਬਹੁਤ ਸੋਹਣੀਆਂ ਬਾਈ ਚੀਜ਼ਾਂ ਤਿਆਰ ਕੀਤੀਆਂ ਹੋਈਆਂ ਨੇ ਹਨਾ।
ਦੇਖੋ ਜੀ,
ਤੇ ਇਹ ਅਲਮੀਰਾ ਆ ਗਈ ਬਾਈ। ਇਧਰਲੇ ਪਾਸੇ ਬਾਈ ਆਪਣੇ ਕੋਲੇ ਪੇਟੀਆਂ ਆ ਗਈਆਂ ਹਨਾ।
ਇਹ ਆਪਣੇ ਕੋਲ ਪੇਟੀ ਆ ਗਈ ਜੀ। ਜੀ, ਪੇਟੀ ਆ ਗਈ ਆਪਣੇ ਕੋਲ ਇਹ।
ਹਾਂ ਠੀਕ ਹੈ।
ਹਾਂਜੀ, ਤੁਸੀਂ ਪੇਟੀ ਦੇਖੋ ਜੀ, ਸ਼ੌਕਰ ਲੱਗਿਆ ਹੋਇਆ ਜੀ।
ਆ ਇਧਰ ਪੇਟੀਆਂ ਲੱਗੀਆਂ ਹੋਈਆਂ ਬਾਈ, ਆਹ ਦੇਖ ਲਓ ਬਾਈ ਪੇਟੀ ਦੇਖ ਲਓ। ਸੱਜਣੋ ਇਹ ਐਦੂ ਪਿੱਛੇ ਵੀ ਪਿਆ ਹਨਾ। ਜੇ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦਿਖਾਉਣਾ ਆ ਜਾਓ ਹਨਾ, ਜਿਵੇਂ ਆਪਾਂ ਗੱਲ ਕਰਦੇ ਹੁੰਦੇ ਨਾ ਵੀ ਗੱਦੇ ਹਨਾ, ਵੀ ਸਾਨੂੰ ਗੱਦਿਆਂ ਦੀ ਡਿਜ਼ਾਈਨਿੰਗ ਚਾਹੀਦੀ ਆ, ਤੁਹਾਨੂੰ ਮੈਂ ਗੱਦੇ ਦਿਖਾਉਣਾ ਯਾਰ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਵੀ ਗੱਦੇ ਇੰਨੇ ਵੀ ਹੋ ਸਕਦੇ ਹਨਾ। ਆ ਜਾਓ, ਹਜੇ ਜਗ੍ਹਾ ਪਿੱਛੇ ਹੋਰ ਪਈ ਆ, ਉਹ ਵੀ ਹਜੇ ਫਿਲ ਕਰਨੀ ਆ। ਆਜੋ ਮੈਂ ਤੁਹਾਨੂੰ ਦਿਖਾਉਣਾ। ਇੱਧਰ ਰਵੀ ਬਾਈ ਕੈਮਰਾ ਮਰਵਾ ਦੇ, ਗੱਦੇ ਦਿਖਾ ਦੇ ਪਹਿਲਾਂ ਤਾਂ, ਗੱਦੇ ਚੈੱਕ ਕਰੋ ਯਾਰ ਤੁਸੀਂ, ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ ਵੀ ਤੁਹਾਨੂੰ।
ਇਹ ਆਪਣੇ ਤੁਸੀਂ ਆ ਲਾ ਲਓ 2500 ਤੋਂ ਸ਼ੁਰੂ ਹੋ ਕੇ ਮੈਟ੍ਰੈਸਸ ਹਾਈ ਰੇਂਜ ਤੱਕ ਵੀ ਜਾਂਦਾ ਆਪਣੇ ਕੋਲ ਮੈਟਰੈਸ ਹਾਈ ਰੇਂਜ।
ਹਾਈ ਰੇਂਜ ਤੱਕ ਹੈਗਾ ਬਾਈ। ਠੀਕ ਹੈ। ਜੇ ਤੁਹਾਨੂੰ ਵੀ ਮੰਨ ਲਓ, ਹਾਂ ਹਾਂ ਜਿਹੜੇ ਸਪਰਿੰਗਾਂ ਵਾਲੇ ਗੱਦੇ ਨਹੀਂ ਹੁੰਦੇ ਸੱਜਣੋ, ਉਹ ਵੀ ਮਿਲ ਜਾਣਗੇ ਬਾਈ ਇੱਥੋਂ ਹਨਾ।
ਸਪਰਿੰਗ ਵਾਲਾ ਜਿਹੜਾ ਅੱਜ ਤੱਕ ਹੋਟਲਾਂ 'ਚ ਗੱਦਾ ਚੱਲਦਾ, ਉਹ ਵੀ ਆਪਣੇ ਕੋਲ ਅਵੇਲੇਬਲ ਹੈ।
ਮੈਂ ਤੁਹਾਨੂੰ ਦੱਸਿਆ ਯਾਰ ਵੀ ਇੱਕ ਥਾਂ ਆਉਂਗੇ ਤੁਸੀਂ ਤਾਂ ਤੁਹਾਨੂੰ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ ਬਾਈ। ਮੌੜ ਮੰਡੀ ਸ਼ਹਿਰ ਆ, ਜ਼ਿਲ੍ਹਾ ਬਠਿੰਡਾ ਗਾ। ਤੇ ਜਦੋਂ ਆਪਾਂ ਪੁਲ ਉਤਰਦੇ ਆ ਨਾ ਇੱਧਰ ਆਪਣਾ ਤਲਵੰਡੀ ਸਾਬੋ ਨੂੰ ਜਾਂਦੇ ਆ, ਉੱਥੇ ਬਾਈ ਹੋਰਾਂ ਦੀ ਲੋਕੇਸ਼ਨ ਹੈ, ਠੀਕ ਹੈ। ਤੇ ਸੱਜਣੋ ਇਹ ਦੇਖ ਲਓ ਬਾਈ ਹਨਾ, ਵਿਆਹਾਂ ਦਾ ਸੀਜ਼ਨ ਚੱਲੀ ਜਾਂਦਾ।
ਇੱਕ ਆਪਾਂ ਇੱਥੇ ਬਜਾਜ ਫਾਈਨਾਂਸ ਵੀ ਅਵੇਲੇਬਲ ਹੈ, ਹਰੇਕ ਤਰ੍ਹਾਂ ਦਾ ਫਾਈਨਾਂਸ ਆਪਣੇ ਕੋਲੇ।
ਠੀਕ ਹੈ ਬਾਈ। ਅੱਛਾ, ਮਤਲਬ ਸੱਜਣੋ ਜੇ ਤੁਸੀਂ ਕੋਈ ਸਮਾਨ ਲੈਣਾਗਾ ਹਨਾ ਇੱਥੋਂ ਦਾ, ਬਾਈ ਹੋਰੀ ਤੁਹਾਨੂੰ ਕਿਸ਼ਤਾਂ ਕਰਕੇ ਵੀ ਦੇ ਦੇਣਗੇ।
ਹਾਂਜੀ,
ਜਿਹੜਾ ਬਜਾਜ ਦਾ ਫਾਈਨਾਂਸ ਚੱਲਦਾ ਹੈਗਾ, ਉਹਦੇ ਤੁਹਾਡੀਆਂ ਕਿਸ਼ਤਾਂ ਵੀ ਹੋ ਜਾਣਗੀਆਂ, ਠੀਕ ਹੈ ਜੀ। ਤੇ ਬਾਕੀ ਆਹ ਦੇਖ ਲਓ, ਤੁਹਾਨੂੰ ਆਹ ਦਿਖਾ ਦੇਣਾ ਬਾਈ, ਆਹ ਦੇਖੋ।
ਤੁਸੀਂ ਇੱਕ ਵਾਰ ਆਓ, ਵਿਜ਼ਿਟ ਕਰਕੇ ਜਾਓ ਜੀ, ਜਿਹੇ ਜਿਹੀ ਤੁਹਾਨੂੰ ਕੁਆਲਿਟੀ ਚਾਹੀਦੀ ਉਹ ਜਿਹੀ ਅਸੀਂ ਪ੍ਰੋਵਾਈਡ ਕਰਾ ਕੇ ਦੇਵਾਂਗੇ ਤੁਹਾਨੂੰ।
ਉਹੇ ਜੀ, ਠੀਕ ਹੈ ਬਾਈ। ਲੈ ਵੀ ਸੱਜਣੋ, ਸਾਰੇ ਦੋਸਤਾਂ ਦਾ ਧੰਨਵਾਦ ਬਾਈ। ਜਰੂਰ ਇੱਕ ਵਾਰੀ ਅਸੀਂ ਤੁਹਾਨੂੰ ਇਹੀ ਕਹਾਂਗੇ ਵੀ ਲੈਣਾ ਕਰਨਾ ਦੇਖੋ ਆਪਦੀ ਮਰਜ਼ੀ ਹੁੰਦੀ ਹੈ, ਪਰ ਇੱਕ ਵਾਰੀ ਵਿਜ਼ਿਟ ਤੁਸੀਂ ਜਰੂਰ ਕਰਿਓ। ਬਾਈ ਹੋਰਾਂ ਦਾ ਸੁਭਾਅ ਬਹੁਤ ਚੰਗਾ ਬਾਈ, ਡੀਲ ਤੁਹਾਡੇ ਨਾਲ ਬਹੁਤ ਅੱਛੀ ਕਰਨਗੇ, ਠੀਕ ਹੈ। ਤੇ ਤੁਸੀਂ ਇੱਕ ਵਾਰੀ ਵਿਜ਼ਿਟ ਕਰੋ ਬਾਈ, ਮੌੜ ਮੰਡੀ ਸ਼ਹਿਰ ਆ, ਜ਼ਿਲ੍ਹਾ ਬਠਿੰਡਾ ਗਾ। ਜਦੋਂ ਆਪਾਂ ਤਲਵੰਡੀ ਸਾਬੋ ਨੂੰ ਜਾਂਦੇ ਆ, ਪੁਲ ਉਤਰਦੇ ਆ, ਬਾਈ ਹੋਰਾਂ ਦਾ ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ, ਠੀਕ ਹੈ ਜੀ।
ਆਪੋਜ਼ਿਟ ਹਰਿਆਲੀ ਪੰਪ ਹੈ ਜੀ, ਹਰਿਆਲੀ ਪੈਟਰੋਲ ਪੰਪ ਬਹੁਤ ਮਸ਼ਹੂਰ ਹੈ ਇੱਥੇ, ਉਹਦੇ ਜਮਾ ਸਾਹਮਣੇ ਹੈ ਜੀ ਆਪਣੀ ਲੋਕੇਸ਼ਨ, ਬਿਲਕੁਲ ਸਾਹਮਣੇ।
ਹਾਂ, ਬਹੁਤ ਮਸ਼ਹੂਰ ਆ ਪੁਰਾਣਾ ਬਾਈ, ਉਹਦੇ ਬਿਲਕੁਲ ਸਾਹਮਣੇ। ਸੋ ਸਾਰੇ ਦੋਸਤਾਂ ਦਾ ਧੰਨਵਾਦ ਬਾਈ, thank you, ਸ਼ੁਕਰੀਆ।